ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਲੈ ਕੇ ਆਏ ਅੱਜ ਫਿਰ ਇੱਕ ਨਵੀਂ ਕਲੈਕਸ਼ਨ। ਅੱਜ ਰਹਿਣਗੇ ਸਾਡੇ ਬੁਟੀਕ ਵਰਕ ਦੇ ਸੂਟ, hand work ਦੇ ਸੂਟ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਕਰੋ ਬਟਨ ਪ੍ਰੈਸ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਸੀਂ ਪਹਿਲਾਂ ਬੁਢਲਾਡਾ ਐਂਟਰ ਕਰਨਾ, ਐਂਟਰ ਕਰਕੇ ਸਾਹਮਣੇ ITI ਤੇ ਆ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ ਜੀ, ਉਹਨੂੰ ਪੂਰਾ ਕ੍ਰਾਸ ਕਰਕੇ ਆਉਣਾ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਕਰ ਲਿਆ ਤਾਂ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਣਾ ਜੀ। ਜਦੋਂ ਤੁਸੀਂ ਪੁਲ ਦੇ ਨੀਚੇ ਆਓਗੇ ਤਾਂ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ, ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੇ ਤਾਂ ਤੁਸੀਂ ਓਵਰ ਬ੍ਰਿਜ ਜੋ ਪੁਲ ਬਣਿਆ ਹੋਇਆ ਰੇਲਵੇ, ਉਹਨੂੰ ਕ੍ਰਾਸ ਨਹੀਂ ਕਰਨਾ ਜੀ। ਉਹਦੀ ਰਾਈਟ ਸਾਈਡ ਪੁਲ ਦੀ ਕੰਧ ਦੇ ਨਾਲ ਆਉਣਾ ਤਾਂ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ, ਉਹ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਤੁਹਾਨੂੰ ਬਨਾਰਸੀ ਸੂਟ ਦੇ ਉੱਪਰ ਜੋ ਆਰੀ ਵਰਕ ਹੋਇਆ। ਪਹਿਲਾਂ ਅਸੀਂ ਸਿੰਪਲ ਸੂਟ ਲੈ ਕੇ ਆਏ ਸੀ, ਹੁਣ ਲੈ ਕੇ ਆਏ ਸੀ ਆਰੀ ਵਰਕ। ਇਸ ਤੋਂ ਬਾਅਦ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਸੂਟ ਲੈ ਕੇ ਆਉਂਦੇ ਰਵਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਇਹਦੇ ਨੀਚੇ ਹੋਇਆ ਘੇਰਾ, ਇਹ ਹੋਈ ਇਹਦੀ ਨੈਕ ਰੈਡੀ। ਬਹੁਤ ਹੀ ਪਿਆਰੀ ਜਿਹੀ ਨੈਕ ਰੈਡੀ ਹੋਈ ਹੈ। ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਸੂਟ ਹੈ। ਪਿਓਰ ਬਨਾਰਸੀ ਸਿਲਕ ਰਹਿਣ ਵਾਲੀ ਹੈ ਜੀ, ਬਿਲਕੁਲ ਪਿਓਰ ਓਰੀਜਨਲ ਵਾਲੀ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ। ਬੈਕ ਸਾਈਡ ਤੋਂ ਮੈਂ ਤੁਹਾਨੂੰ ਇਹਦੀ ਚੈੱਕ ਕਰਵਾ ਦਾਂ, ਦੇਖੋ ਜੀ। ਠੀਕ ਹੈ ਜੀ, ਬੈਕ ਸਾਈਡ ਵੀ ਚੈੱਕ ਕਰ ਸਕਦੇ ਹੋ, ਫਰੰਟ ਸਾਈਡ ਵੀ ਚੈੱਕ ਕਰ ਸਕਦੇ ਹੋ, ਕੋਈ ਚੁਭਣ ਵਾਲਾ ਨਹੀਂ ਹੈਗਾ ਸਟੱਫ, ਬ੍ਰਾਂਡਡ ਸਟੱਫ ਹੈ ਬਨਾਰਸੀ। ਸਾਈਡ ਤੇ ਮਿਲਣਗੀਆਂ ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ ਤੁਹਾਨੂੰ, ਫੁੱਲ ਹੈਵੀ ਵਰਕ ਮਿਲਣ ਵਾਲਾ ਸਲੀਵਸ ਦੇ ਉੱਪਰ। ਮਸਟਰਡ ਸ਼ੇਡ ਹੈ ਜੀ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ। ਲਓ ਜੀ, ਬਾਟਮ ਦੇ ਵੀ ਉੱਪਰ ਤੁਹਾਨੂੰ ਵਰਕ ਮਿਲਣ ਵਾਲਾ ਹੈ ਜੀ ਤੇ ਠੀਕ ਹੈ ਜੀ, ਬਾਟਮ ਉੱਪਰ ਵੀ ਵਰਕ ਮਿਲਣ ਵਾਲਾ। ਪ੍ਰਾਈਸ ਰਹਿਣੀ ਹੈ ਜੀ 2000 ਰੁਪਏ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ 2000 ਰੁਪਏ। ਠੀਕ ਹੈ ਜੀ, ਵਰਕ ਦੇ ਨਾਲ ਇਹਦੀ ਕੀਮਤ ਜੋ ਵਧ ਗਈ ਹੈ ਜੀ, 2000 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਸਿਰਫ ਦੋ ਸੂਟ ਬਾਕੀ ਹੈ, ਜੇ ਕਿਸੇ ਮੇਰੀ ਭੈਣ ਨੇ ਲੈਣੇ ਸਾਡੇ ਕੋਲੋਂ। ਇਹ ਆਊਗਾ ਜੀ ਇੱਕ ਫਰੋਜ਼ੀ ਸ਼ੇਡ ਦੇ ਵਿੱਚ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਫਰੋਜ਼ੀ। ਲਓ ਜੀ, ਚੈੱਕ ਕਰੋ ਜੀ, ਫਰੋਜ਼ੀ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਨਾਰਸੀ ਸਿਲਕ ਹੈ ਜੀ। ਬਨਾਰਸੀ ਸਿਲਕ ਦੇ ਉੱਪਰ ਹੋਇਆ ਆਰੀ ਵਰਕ, ਨੈਕ ਵਰਕ ਹੋਇਆ। ਠੀਕ ਹੈ ਜੀ, ਨੈਕ ਵਰਕ ਹੋਇਆ, ਆਰੀ ਵਰਕ ਹੋਇਆ। ਘੇਰਾ ਕਰ ਸਕਦੇ ਹੋ 24 ਇੰਚ ਤੱਕ ਰੈਡੀ, ਲੈਂਥ 43 44 ਤੱਕ ਰੈਡੀ ਕਰ ਸਕਦੇ ਹੋ ਤੁਸੀਂ। ਸਾਈਡ ਤੇ ਬਣੀਆਂ ਹੋਈਆਂ ਸਲੀਵਸ, ਸਲੀਵਸ ਦੇ ਉੱਪਰ ਵੀ ਇਹਦੇ ਕੰਮ ਹੋਇਆ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਜੀ ਇਹਦੀ ਬਾਟਮ। ਲਓ, ਇਹ ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਪ੍ਰਾਈਸ ਦੇ ਰਹੇ ਹਾਂ ਸਿਰਫ 2000 ਦੇ ਵਿੱਚ, ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪ੍ਰਾਈਸ ਰਹਿਣੀ ਇਹਦੀ 2000 ਰੁਪਏ। ਠੀਕ ਹੈ ਜੀ, 2000 ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਲੈ ਸਕਦੇ ਹੋ ਬਨਾਰਸੀ ਸਿਲਕ ਦੇ ਵਿੱਚ, ਉਹ ਵੀ ਆਰੀ ਵਰਕ ਦੇ ਨਾਲ, hand work ਟੱਚ ਦੇ ਨਾਲ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਠੀਕ ਹੈ ਜੀ, ਇਸ ਤੋਂ ਅਗਲੇ ਤੁਹਾਨੂੰ ਸੂਟ ਦਿਖਾਵਾਂਗੇ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਬਹੁਤ ਹੀ ਪਿਆਰਾ ਸੂਟ ਰਹਿਣ ਵਾਲਾ ਹੈਂਡ ਵਰਕ ਦੇ ਟੱਚ ਵਿੱਚ। ਲਓ ਜੀ, ਚੈੱਕ ਕਰੋ ਜੀ, ਬੁਟੀਕ ਪੀਸ ਹੈ ਜੀ, ਠੀਕ ਹੈ ਜੀ, ਬੁਟੀਕ ਪੀਸ ਰਹੂਗਾ। ਇਹ ਆਊਗਾ ਜੀ ਲੈਮਨ ਜਿਹੀ ਸ਼ੇਡ ਦੇ ਵਿੱਚ, ਠੀਕ ਹੈ। ਹਲਦੀ ਪ੍ਰੋਗਰਾਮ ਲਈ ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਨੈਕ ਚੈੱਕ ਕਰੋ ਜੀ, ਕਟਦਾਣਾ, ਮੋਤੀ, ਸਭ ਤਰ੍ਹਾਂ ਦਾ ਵਰਕ ਹੋਇਆ ਜੀ, ਹੈਂਡ ਵਰਕ ਟੱਚ ਹੈ, ਪੂਰਾ ਸੋਹਣਾ ਸਿੰਪਲ ਸੋਬਰ ਬਣਿਆ ਹੋਇਆ ਨੈਕ। ਇਹ ਆਊਗਾ ਜੀ ਕਮਰ ਤੇ ਵਰਕ, ਬੁਟੀਕ ਸਟਾਈਲ ਦੇ ਵਿੱਚ ਸੂਟ ਰੈਡੀ ਹੋਇਆ। ਦੇਖੋ ਜੀ, ਇਹ ਵਾਲਾ ਆਉਣਾ ਕਮਰ ਤੇ ਵਰਕ, ਠੀਕ ਹੈ ਜੀ। ਨਜ਼ਦੀਕ ਤੋਂ ਦੇਖੋ ਹੈਂਡ ਵਰਕ, ਬਿਲਕੁਲ ਨਜ਼ਦੀਕ ਤੋਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਇਹ ਵਾਲੀਆਂ ਆਉਣੀਆਂ ਜੀ ਇਹਦੀਆਂ ਫੁੱਲ ਹੈਵੀ ਸਲੀਵਸ, ਸਲੀਵਸ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਮੋਤੀ ਵੀ ਲੱਗਾ, ਕਟਦਾਣਾ, ਸਭ ਤਰ੍ਹਾਂ ਦਾ ਵਰਕ ਹੋਇਆ ਜੀ, ਆਰੀ ਵਰਕ ਵੀ ਹੋਇਆ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ ਸਲੀਵਸ। ਤੇ ਇਹ ਵਾਲੀ ਰਹਿਣੀ ਹੈ ਜੀ ਇਹਦੀ ਬੈਕ। ਲਓ ਜੀ, ਇਹ ਬੈਕ ਤੇ ਵਰਕ ਹੈ ਜੀ, ਠੀਕ ਹੈ ਜੀ, ਇਹ ਪਿੱਛੇ ਬੈਕ ਤੇ ਵਰਕ ਆਉਣਾ, ਠੀਕ ਹੈ ਜੀ। ਡਿਫਰੈਂਟ ਸਟਾਈਲ ਦੇ ਵਿੱਚ ਸੂਟ ਰਹਿਣ ਵਾਲਾ, ਜਦੋਂ ਪਾਉਂਗੇ ਤਾਂ ਲੁੱਕ ਆਉਣੀ ਤੁਹਾਡੀ ਬਹੁਤ ਹੀ ਸੋਹਣੀ, ਠੀਕ ਹੈ ਜੀ। ਪ੍ਰਾਈਸ ਪਿਓਰ ਔਰਗੈਂਜ਼ਾ ਤੇ ਰੈਡੀ ਹੈ। ਲਓ ਜੀ, ਬਾਟਮ ਰਹਿਣੀ ਇਹਦੇ ਨਾਲ ਬਨਾਰਸੀ ਸਿਲਕ ਦੇ ਵਿੱਚ, ਬੜੀ ਸੋਹਣੀ ਡਿਜ਼ਾਈਨਰ ਜਿਹੀ ਬਾਟਮ ਰਹਿਣੀ ਹੈ ਬਨਾਰਸੀ ਸਿਲਕ ਦੇ ਵਿੱਚ। ਤੇ ਇਹ ਵਾਲਾ ਰਹਿਣਾ ਜੀ ਨਾਲ ਦੁਪੱਟਾ। ਲਓ ਜੀ, ਬਨਾਰਸੀ ਦੇ ਵਿੱਚ ਹੀ ਰਹਿਣਾ ਇਹਦੇ ਨਾਲ ਦੁਪੱਟਾ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਦੁਪੱਟਾ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ 3500 ਰੁਪਏ, ਠੀਕ ਹੈ ਜੀ। 3500 ਦੇ ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲ ਡਿਫਰੈਂਟ ਸਟਾਈਲ ਦੇ ਵਿੱਚ ਬੁਟੀਕ ਸਟਾਈਲ ਦਾ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਦੁਪੱਟੇ ਦੀ ਲੁੱਕ ਵੀ ਦੇਖ ਸਕਦੇ ਹੋ। ਲਓ, ਦੁਪੱਟੇ ਤੇ ਬੜੀ ਸੋਹਣੀ ਲੈਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ ਇਹਦੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਰਹਿਣਾ ਦੁਪੱਟਾ ਤੇ ਇਹਦੀ ਪ੍ਰਾਈਸ ਰਹਿਣੀ ਹੈ ਜੀ 3500 ਰੁਪਏ। 3500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਅਗਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ, ਲਓ, ਇਹ ਸੀ ਹੈਂਡ ਵਰਕ ਦੇ ਵਿੱਚ ਸੂਟ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਔਰੰਜ ਸ਼ੇਡ ਤੇ ਆਣਾ, ਇਹ ਵੀ ਹੈਂਡ ਵਰਕ ਵਾਲਾ ਸੂਟ ਹੈ, ਪਿਓਰ ਔਰਗੈਂਜ਼ਾ ਤੇ ਵੀ ਰੈਡੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਦੇਖੋ ਜੀ, ਨੀਚੇ ਘੇਰਾ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਘੇਰਾ ਤੇ ਨੈਕ ਬਣਿਆ ਹੋਇਆ। ਇਹ ਵਾਲਾ ਬਣਿਆ ਹੋਇਆ ਇਹਦਾ ਨੈਕ, ਆਰੀ ਵਰਕ ਹੈ, ਹੈਂਡ ਵਰਕ ਹੈ ਜੀ। ਇਹ ਆਉਣਾ ਜੀ ਔਰੰਜ ਸ਼ੇਡ ਦੇ ਵਿੱਚ, ਪਰ ਥੋੜਾ ਜਿਹਾ ਬ੍ਰਾਈਟ ਕਲਰ ਆ ਰਿਹਾ ਵੀਡੀਓ ਦੇ ਵਿੱਚ, ਬ੍ਰਾਈਟ ਕਲਰ ਨਹੀਂ ਹੈ, ਜੋ ਮਿੱਠਾ ਜਿਹਾ ਔਰੰਜ ਸ਼ੇਡ ਹੁੰਦਾ ਉਹ ਵਾਲਾ ਸ਼ੇਡ ਹੈ। ਦੇਖੋ ਜੀ, ਪੂਰਾ ਫੁੱਲ ਨੈਕ ਤੇ ਹੋਇਆ ਆਰੀ ਵਰਕ ਤੇ ਹੈਂਡ ਵਰਕ ਟੱਚ ਹੈ ਜੀ, ਹੈਂਡ ਵਰਕ ਹੋਇਆ, ਆਰੀ ਵਰਕ ਹੋਇਆ। ਨੀਚੇ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਲਓ ਜੀ, ਇਹ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ, ਇਹ ਬਣੀਆਂ ਹੋਈਆਂ ਸਲੀਵਸ, ਠੀਕ ਹੈ ਜੀ। ਇਹ ਵਾਲਾ ਆਊਗਾ ਜੀ ਬਾਟਮ ਤੇ ਵਰਕ, ਇਹ ਬਾਟਮ ਤੇ ਵਰਕ ਰਹਿਣਾ ਜੀ ਇਹਦਾ, ਦੇਖ ਸਕਦੇ ਹੋ ਬਾਟਮ ਦਾ ਵਰਕ ਹੈ। ਦੁਪੱਟਾ ਪਿਓਰ ਔਰਗੈਂਜ਼ਾ ਦਾ ਆਉਣਾ। ਲਓ, ਦੁਪੱਟੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ।
ਲਓ ਚੈੱਕ ਕਰੋ ਜੀ, ਇਹ ਦੁਪੱਟੇ ਉੱਪਰ ਵਰਕ ਮਿਲਣ ਵਾਲਾ ਤੁਹਾਨੂੰ, ਠੀਕ ਹੈ ਜੀ। ਇਹ ਦੁਪੱਟੇ ਦੇ ਉੱਪਰ ਆਰੀ ਵਰਕ ਹੋਇਆ, ਪਿਓਰ ਵਿਕੋਸ ਔਰਗੈਂਜ਼ਾ ਦਾ ਹੀ ਰਹਿਣਾ ਦੁਪੱਟਾ, ਠੀਕ। ਇਹਦੀ ਜੋ ਪ੍ਰਾਈਸ ਰਹਿਣ ਵਾਲੀ ਹੈ ਜੀ, ਉਹ ਰਹੂਗੀ ਜੀ 3200 ਰੁਪਏ। 3200 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਪ੍ਰਾਈਸ ਰਹੂਗੀ ਜੀ ਇਹਦੀ 3200 ਰੁਪਏ ਜੀ। 3200 ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ ਤੁਸੀਂ hand work ਦਾ ਜੀ। ਤੇ ਅਗਲਾ ਸੂਟ ਤੁਹਾਨੂੰ ਕਰਵਾਉਣੇ ਆ ਚੈੱਕ। ਲਓ ਜੀ, ਔਰੰਜ ਸ਼ੇਡ ਦੇ ਵਿੱਚ ਸੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਠੀਕ ਹੈ ਜੀ। 3200 ਰੁਪਏ ਰਹਿਣੀ ਇਹਦੀ ਪ੍ਰਾਈਸ। ਲਓ ਜੀ, ਅਗਲਾ ਸੂਟ ਚੈੱਕ ਕਰੋ, ਇਹ ਵਾਲਾ ਚੈੱਕ ਕਰੋ ਜੀ ਸੂਟ। ਲਓ ਜੀ, ਇਹ ਵਾਲਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਵੀ ਨੈਕ ਬਣਿਆ ਹੋਇਆ ਨੀਚੇ, ਇਹਦੇ ਨੀਚੇ ਦੇਖੋ ਜੀ ਵੀ ਨੈਕ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹਾ ਸੂਟ ਰਹਿਣ ਵਾਲਾ, ਸਿੰਪਲ ਸੋਬਰ, ਠੀਕ ਹੈ ਜੀ। ਇਸ ਤੋਂ ਨੀਚੇ ਪੈਚ ਵਰਕ ਹੋਇਆ, ਨੀਚੇ ਦੇਖੋ ਜੀ ਬਾਟਮ ਨਾਲ ਦਾ ਪੈਚ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਨੀਚੇ ਬਣਿਆ ਹੋਇਆ ਇਹਦਾ ਘੇਰਾ। ਤੇ ਇਹਦੇ ਨਾਲ ਮਿਲੂਗਾ ਤੁਹਾਨੂੰ ਬਾਟਮ ਉੱਪਰ ਵੀ ਵਰਕ। ਲਓ ਜੀ, ਇਹ ਵਾਲਾ ਆਊਗਾ ਜੀ ਇਹਦੀ ਬਾਟਮ ਦਾ ਵਰਕ, ਮਖਮਲੀ ਸਿਲਕ ਤੇ ਰਹਿਣਾ ਜੀ ਇਹ ਵਾਲਾ ਸੂਟ। ਤੇ ਲਓ ਜੀ, ਇਹ ਵਾਲਾ ਆਉਣਾ ਜੀ ਬਾਟਮ ਦੀ ਮੂਰੀ ਦਾ ਵਰਕ, ਤੇ ਇਹ ਬਾਟਮ ਦੀ ਮੂਰੀ ਤੇ ਵਰਕ ਆਊਗਾ, ਦੋਨੋਂ ਸਾਈਡ ਬਾਟਮ ਦੀ ਮੂਰੀ ਦਾ ਵਰਕ ਹੈ। ਕੰਟਰਾਸਟ ਸੂਟ ਰਹੂਗਾ ਜੀ, ਬਹੁਤ ਪਿਆਰਾ, ਵਿਕੋਸ ਔਰਗੈਂਜਾ ਦਾ ਰਹਿਣਾ ਦੁਪੱਟਾ। ਦੁਪੱਟੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਜੀ। ਲਓ, ਦੁਪੱਟੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ ਜੀ। ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਦੁਪੱਟਾ ਕੰਟਰਾਸਟ ਦੇ ਵਿੱਚ ਵਿਕੋਸ ਔਰਗੈਂਜਾ ਦਾ, ਤੇ ਦੁਪੱਟੇ ਉੱਪਰ ਵੀ ਵਰਕ ਹੈ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 2000 ਰੁਪਏ, ਠੀਕ ਹੈ ਜੀ। 2000 ਰੁਪਏ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ। ਦੇਖੋ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸਿੰਪਲ ਸੋਬਰ ਬਣਿਆ ਹੋਇਆ ਸੂਟ, ਪ੍ਰਾਈਸ ਰਹਿਣੀ ਹੈ ਜੀ ਇਹਦੀ 2000 ਰੁਪਏ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਅਗਲਾ ਸੂਟ। ਲਓ ਜੀ, ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਬਣਿਆ ਹੋਇਆ ਜੀ, ਮਸ਼ੀਨੀ ਵਰਕ ਆ ਗਿਆ ਜੀ ਇਹਦੇ ਉੱਪਰ ਵੀ। ਦੇਖੋ ਜੀ, ਇਹ ਬਣਿਆ ਜੀ ਪਿਓਰ ਬਰਬਰੀ ਦੇ ਉੱਪਰ, ਪਿਓਰ ਬਰਬਰੀ ਹੈ, ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਬਰਬਰੀ ਦੇ ਉੱਪਰ ਰੈਡੀ ਹੈ। ਫਰੰਟ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਫਰੰਟ, ਛੋਟੇ ਛੋਟੇ ਬਣੇ ਹੋਏ ਆ ਫਲਾਵਰ ਇਹਦੇ ਉੱਪਰ। ਇਹ ਵਾਲਾ ਮਿਲੂਗਾ ਤੁਹਾਨੂੰ ਸਲੀਵਸ ਦਾ ਵਰਕ, ਪੂਰਾ ਤੁਹਾਨੂੰ 6 ਮੀਟਰ ਸਟੱਫ ਮਿਲਣਾ ਜੀ। ਇਹ ਵਾਲਾ 6 ਮੀਟਰ ਸਟੱਫ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਜੀ, ਠੀਕ ਹੈ। ਕਈ ਮੇਰੀਆਂ ਭੈਣਾਂ ਹੈਲਥੀ ਹੁੰਦੀਆਂ, ਨਹੀਂ ਬਣਦਾ, ਆਰਾਮ ਨਾਲ ਬਣਾ ਸਕਦੇ ਹੋ। 6 ਮੀਟਰ ਸਟੱਫ ਹੈ, ਜਿਹੜੀਆਂ ਭੈਣਾਂ ਪਤਲੀਆਂ ਵਿੱਚੋਂ ਦੁਪੱਟਾ ਬਣਾ ਲਓ ਜੀ, ਐਡਜਸਟ ਕਰ ਸਕਦੇ ਹੋ। 6 ਮੀਟਰ ਦੇ ਵਿੱਚ ਤੁਹਾਨੂੰ ਕੱਪੜਾ ਮਿਲਣਾ। ਆ ਦੇਖੋ ਜੀ, ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਸਲੀਵਸ ਦਾ ਵਰਕ ਹੋਇਆ। ਇਹ ਜੀ ਛੋਟੀ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਸਾਰੀ ਸ਼ਰਟ ਦੇ ਵਿੱਚ। ਤੇ ਪ੍ਰਾਈਸ ਰਹਿਣੀ ਆ ਜੀ ਇਹ ਵਾਲੇ ਸੂਟ ਦੀ 1000 ਰੁਪਏ, 1000 ਰੁਪਏ ਦੀ ਪ੍ਰਾਈਸ ਰਹਿਣੀ ਆ। ਬਰਬਰੀ ਤੇ ਰੈਡੀ ਆ ਜੀ, ਪਿਓਰ ਬਰਬਰੀ ਸਟੱਫ ਰਹੂਗਾ ਜੀ ਇਹ, ਬਿਲਕੁਲ ਓਰੀਜਨਲ ਵਾਲੀ ਪਿਓਰ ਬਰਬਰੀ ਰਹਿਣੀ ਹੈ। ਨਜ਼ਦੀਕ ਤੋਂ ਚੈੱਕ ਕਰੋ ਜੀ, ਇਹ ਲਓ ਜੀ, ਨਜ਼ਦੀਕ ਤੋਂ ਚੈੱਕ ਕਰ ਲਓ, ਗੋਲਡਨ ਕੰਨੀ ਹੈ ਜੀ ਇਹਦੀ। ਪ੍ਰਾਈਸ ਰਹਿਣੀ ਹੈ ਜੀ ਇਹਦੀ 1000 ਰੁਪਏ। ਠੀਕ ਹੈ, ਤੁਹਾਨੂੰ ਕਲਰ ਦਿਖਾ ਦਿੰਦੇ ਆ। ਲਓ ਜੀ, ਦੂਸਰਾ ਕਲਰ ਦੇਖੋ ਜੀ, ਇਹ ਆਊਗਾ ਜੀ ਗ੍ਰੀਨ ਪਿਸਤਾ ਜਿਹਾ ਕਲਰ। 6 ਮੀਟਰ ਸਟੱਫ ਮਿਲਣ ਵਾਲਾ ਤੁਹਾਨੂੰ ਪਿਓਰ ਬਰਬਰੀ ਦਾ। ਲਓ ਜੀ, ਬੜਾ ਸੋਹਣਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਸਾਰੀ ਸ਼ਰਟ ਤੇ ਛੋਟੇ ਛੋਟੇ ਆਉਣੇ ਆ ਫਲਾਵਰ, ਬਹੁਤ ਹੀ ਪਿਆਰੇ ਜਿਹੇ ਛੋਟੇ ਛੋਟੇ ਆਉਣੇ ਆ ਫਲਾਵਰ। ਤੇ ਇਹ ਵਾਲੀਆਂ ਰਹਿਣਗੀਆਂ ਜੀ ਪੂਰੀਆਂ full heavy sleeves, simple sober work ਹੋਇਆ ਜੀ। ਠੀਕ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਦੇਖੋ ਜੀ, ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ ਤੇ ਇਹ ਵਾਲੇ ਛੋਟੇ ਛੋਟੇ ਬਣੇ ਹੋਏ ਆ ਫਲਾਵਰ। ਪ੍ਰਾਈਸ ਰਹਿਣੀ ਇਹਦੀ 1000 ਰੁਪਏ। ਬਰਬਰੀ ਤੇ ਰਹੂਗਾ ਜੀ, ਪਿਓਰ ਓਰੀਜਨਲ ਵਾਲੀ ਬਰਬਰੀ ਤੇ 6 ਮੀਟਰ ਸਟੱਫ ਮਿਲਣ ਵਾਲਾ ਤੁਹਾਨੂੰ ਇਹ ਵਾਲਾ ਬਰਬਰੀ ਦਾ। ਇਹਦੇ 'ਚ ਇੱਕ ਕਲਰ ਹੋਰ ਆ ਜੀ। ਲਓ, ਪਾਊਡਰ ਬਲੂ ਕਲਰ ਆਊਗਾ ਜੀ, ਇਹ ਪਾਊਡਰ ਬਲੂ ਕਲਰ ਆਊਗਾ। ਲਓ ਜੀ, ਇਹ ਚੈੱਕ ਕਰ ਲਓ ਜੀ, ਇੱਕ ਇਹ ਵਾਲਾ ਸੂਟ ਮਿਲੂਗਾ। ਇਹ ਵੀ ਬਹੁਤ ਹੀ ਪਿਆਰਾ ਜਿਹਾ 6 ਮੀਟਰ ਤੁਹਾਨੂੰ ਇਹ ਵਾਲਾ ਸਟੱਫ ਮਿਲਣ ਵਾਲਾ, ਪਾਊਡਰ ਬਲੂ ਕਲਰ ਦਾ, ਛੋਟੇ ਛੋਟੇ ਬਣੇ ਹੋਏ ਫਲਾਵਰ ਬਹੁਤ ਹੀ ਪਿਆਰੇ ਜੇ। ਤੇ ਇਹ ਵਾਲਾ ਆਊਗਾ ਸਲੀਵਸ ਦਾ ਵਰਕ। ਵਰਕ ਦੀ ਫਿਨਿਸ਼ਿੰਗ ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਾਂ ਜੀ। ਫਿਨਿਸ਼ਿੰਗ ਦੇਖੋ ਜੀ ਵਰਕ ਦੀ। ਇਹ ਸਲੀਵਸ ਦਾ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਇਹਦੀ 1000 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ 1000 ਰੁਪਏ ਰਹਿਣ ਵਾਲੀ ਹੈ ਜੀ। ਪਾਊਡਰ ਬਲੂ ਕਲਰ ਹੈ। ਇਸ ਤੋਂ ਤੁਹਾਨੂੰ ਦਿਖਾਵਾਂਗੇ, ਕਾਵਿਆ ਵਰਕ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਕਾਵਿਆ ਵਰਕ ਦੇ ਵਿੱਚ ਰਹਿਣੇ ਬਹੁਤ ਪਿਆਰੇ ਜੀ ਸੂਟ, ਵੈਲਵਟ ਸਿਲਕ ਤੇ ਰੈਡੀ ਹੈ ਜੀ ਸਾਰੇ ਸੂਟ ਇਹ। ਲਓ ਜੀ, ਚੈੱਕ ਕਰੋ ਜੀ, ਕਾਵਿਆ ਵਰਕ ਦੇ ਤੁਹਾਨੂੰ ਲੁੱਕ ਦਿਖਾਵਾਂਗੇ ਸੂਟ ਦੀ ਕਿੱਦਾਂ ਆਉਣੀ ਹੈ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਸੂਟ। ਲਓ ਜੀ, ਇਹ 24 ਇੰਚ 22 ਇੰਚ ਤੱਕ ਇਹਦਾ ਘੇਰਾ ਰੈਡੀ ਹੋਊਗਾ। ਕੱਟ ਵਰਕ ਹੋਇਆ ਜੀ, ਕਾਵਿਆ ਵਰਕ ਹੋਇਆ, ਇਹਦੇ ਉੱਪਰ ਵਰਕ ਹੋ ਕੇ ਕਾਵਿਆ ਵਰਕ ਹੋਇਆ। ਇਹ ਵਾਲਾ ਤੁਹਾਨੂੰ ਸਲੀਵਸ ਦਾ ਕੰਮ ਮਿਲੂਗਾ, ਇਹ ਸਲੀਵਸ ਤੇ ਆਊਗਾ ਜੀ। ਇਹ ਵਾਲਾ ਆਊਗਾ ਜੀ ਬਾਟਮ ਤੇ, ਇਹ ਬਾਟਮ ਤੇ ਆਊਗਾ ਜੀ। ਬਾਟਮ ਦਾ ਵਰਕ ਵੀ ਮਿਲੂਗਾ, ਸਲੀਵਸ ਦਾ ਵੀ ਮਿਲੂਗਾ ਤੇ ਤੁਹਾਨੂੰ ਘੇਰੇ ਦਾ ਵਰਕ ਵੀ ਮਿਲੂਗਾ। ਤੇ ਪ੍ਰਾਈਸ ਰਹਿਣੀ ਹੈ ਜੀ 1000 ਰੁਪਏ। ਲੁੱਕ ਦਿਖਾਣੀ ਹੈ ਤੁਸੀਂ ਵੀਡੀਓ ਵਿੱਚ ਚੈੱਕ ਕਰੋ ਜੀ ਕਿੱਦਾਂ ਸੂਟ ਦੀ ਲੁੱਕ ਆਉਣੀ ਹੈ। ਦੂਸਰਾ ਚੈੱਕ ਕਰੋ ਜੀ, ਇਹ ਵੀ ਪਾਊਡਰ ਬਲੂ ਕਲਰ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ। ਦੇਖੋ ਜੀ, ਘੇਰਾ ਬਣਿਆ ਹੋਇਆ। ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਦਾ ਵਰਕ ਦੇਖੋ ਜੀ। ਲਓ ਜੀ, ਇਹ ਸਲੀਵਸ ਦਾ ਵਰਕ ਹੈ, ਇਹ ਘੇਰੇ ਦਾ ਵਰਕ ਹੈ ਜੀ। ਤੇ ਇਹਦੀ ਰਹੂਗੀ ਜੀ, ਲਓ, ਇਹ ਰਹੂਗਾ ਜੀ ਇਹਦੀਆਂ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਇਹਦੀ 1000 ਰੁਪਏ। ਠੀਕ ਹੈ ਜੀ, 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ, 1000 ਰੁਪਏ ਦੇ ਵਿੱਚ ਤੁਸੀਂ ਇਹ ਲੈ ਸਕਦੇ ਹੋ ਸਾਡੇ ਕੋਲੋਂ, ਪ੍ਰਾਈਸ ਇਹਦੀ। ਲਓ ਜੀ, ਅਗਲਾ ਕਲਰ ਤੁਹਾਨੂੰ ਚੈੱਕ ਕਰਵਾ ਦਈਏ ਇਹਦੇ ਵਿੱਚ। ਲਓ, ਇੱਕ ਇਹ ਵਾਲਾ ਆਊਗਾ ਜੀ ਕਾਫੀ ਜਿਹੀ ਸ਼ੇਡ ਦੇ ਵਿੱਚ, ਇਹ ਕਾਫੀ ਸ਼ੇਡ ਚ ਆਉਣਾ।
ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਕਲਰ ਆਊਗਾ ਜੀ, ਕਾਫੀ ਸ਼ੇਡ ਦੇ ਵਿੱਚ ਬਣਿਆ ਹੋਇਆ, ਬਹੁਤ ਸੋਹਣਾ ਘੇਰਾ ਜੀ। ਦੇਖੋ ਜੀ, ਕਾਵਿਆ ਵਰਕ ਹੋਇਆ ਇਹਦੇ ਉੱਪਰ, ਇਹ ਬਣੀਆਂ ਹੋਈਆਂ ਸਲੀਵਸ ਇਹਦੀਆਂ ਤੇ ਇਹ ਬਣਿਆ ਹੋਇਆ ਜੀ, ਦੇਖੋ ਜੀ, ਇਹਦੀਆਂ ਬਾਟਮ ਦਾ ਵਰਕ। ਠੀਕ ਹੈ ਜੀ, ਇਹ ਬਾਟਮ ਦਾ ਵਰਕ ਰਹੂਗਾ ਜੀ। ਠੀਕ ਹੈ, ਇਹ ਘੇਰੇ ਦਾ ਵਰਕ ਰਹੂਗਾ ਜੀ। ਬਹੁਤ ਸੋਹਣਾ ਬਣਿਆ ਹੋਇਆ ਘੇਰਾ, ਸਿੰਪਲ ਸੋਬਰ ਸੂਟ, ਕਾਫੀ ਸ਼ੇਡ ਦੇ ਵਿੱਚ ਆਣਾ। ਲੁੱਕ ਮੈਂ ਤੁਹਾਨੂੰ ਦਿਖਾਤੀ ਹੈ ਜੀ ਵੀਡੀਓ ਦੇ ਵਿੱਚ ਕਿੱਦਾਂ ਆਉਣੀ ਆ ਸੂਟ ਦੀ, ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ ਸੂਟ। ਪ੍ਰਾਈਸ ਸਿਰਫ ਦੇ ਰਹੇ 1000 ਰੁਪਏ ਵਾਲੇ ਸੂਟ ਦੀ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਜੀ। ਇਸ ਤੋਂ ਅੱਗੇ ਤੁਹਾਨੂੰ ਕਲਰ ਚੈੱਕ ਕਰਵਾ ਦਈਏ। ਲਓ, ਇੱਕ ਇਹ ਆਊਗਾ ਜੀ ਮਸਟਰਡ ਦੀ ਸ਼ੇਡ ਦੇ ਵਿੱਚ। ਲਓ ਜੀ, ਇੱਕ ਇਹ ਵਾਲਾ ਆਉਣਾ, ਦੇਖੋ ਜੀ, ਇਹ ਵਾਲਾ ਆਊਗਾ ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹਦਾ ਬਣਿਆ ਹੋਇਆ ਘੇਰਾ, ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਸਲੀਵਸ ਰਹਿਣਗੀਆਂ। ਇਹ ਵਾਲਾ ਰਹੂਗਾ ਜੀ ਇਹਦੀ ਬਾਟਮ ਦਾ ਵਰਕ, ਇਹ ਬਾਟਮ ਤੇ ਵਰਕ ਆਉਣਾ ਜੀ। ਠੀਕ ਹੈ ਜੀ, ਇਹ ਆਉਣਾ ਜੀ ਮਸਟਰਡ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ 1000 ਰੁਪਏ ਜੀ। 1000 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਇਸ ਤੋਂ ਅਗਲਾ ਸੂਟ ਆਊਗਾ ਜੀ, ਇਹਦੇ ਵਿੱਚ ਰਹੂਗਾ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਜੀ। ਇਹ ਵੀ ਮਾਊਸ ਦੀ ਸ਼ੇਡ ਚ ਆਂਦਾਗਾ, ਸਕਿਨ ਮਾਊਸ ਦੀ ਸ਼ੇਡ ਦੇ ਵਿੱਚ। ਘੇਰਾ ਦੇਖੋ ਜੀ, ਬਹੁਤ ਪਿਆਰਾ ਬਣਿਆ ਹੋਇਆ ਇਹਦਾ ਘੇਰਾ। ਇਹ ਵਾਲਾ ਆਊਗਾ ਜੀ ਇਹਦੀ ਸਲੀਵਸ ਤੇ ਕੰਮ ਆਉਣਾ, ਇਹ ਵਾਲਾ ਆਊਗਾ ਜੀ ਇਹਦੀ ਬਾਟਮ ਤੇ ਕੰਮ। ਠੀਕ ਹੈ ਜੀ, ਇਹ ਵਾਲਾ ਬਾਟਮ ਤੇ ਕੰਮ ਆਊਗਾ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1000 ਰੁਪਏ। ਤੇ ਲਓ, ਅਗਲਾ ਸੂਟ ਚੈੱਕ ਕਰੋ ਜੀ, ਇੱਕ ਇਹ ਵਾਲਾ ਮਿਲੂਗਾ ਜੀ ਇੱਕ ਤੁਹਾਨੂੰ। ਲਓ, ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਸੋਹਣਾ ਜਿਹਾ ਬਣਿਆ ਹੋਇਆ ਘੇਰਾ। ਘੇਰਾ ਚੈੱਕ ਕਰੋ ਜੀ, ਘੇਰੇ ਦੀ ਲੁੱਕ ਚੈੱਕ ਕਰੋ। ਠੀਕ ਹੈ ਜੀ, ਇਹ ਵਾਲਾ ਬਣੀਆਂ ਹੋਈ ਹੈ ਜੀ, ਸਲੀਵਸ ਤੇ ਕੰਮ ਆਊਗਾ, ਇਹ ਸਲੀਵਸ ਤੇ ਕੰਮ ਆਉਣਾ। ਤੇ ਬਾਟਮ ਵੀ ਤੁਹਾਨੂੰ ਦਿਖਾਣੀ ਆ ਜੀ, ਬਾਟਮ ਤੇ ਵੀ ਵਰਕ ਆਉਣਾ। ਲਓ ਜੀ, ਇਹ ਬਾਟਮ ਤੇ ਵਰਕ ਆਊਗਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1000 ਰੁਪਏ। ਠੀਕ ਹੈ ਜੀ, ਸਾਰਿਆਂ ਤੇ ਕਾਵਿਆ ਵਰਕ ਹੋਇਆ ਜੀ ਇਹਨਾਂ ਸੂਟਾਂ ਤੇ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਥੋੜੇ ਜਿਹੇ ਨੀਡਲ ਵਰਕ ਦੇ ਸੂਟ ਵਿੱਚ ਜੋ ਰੈਡੀ ਹੋਏ ਆ, ਬਹੁਤ ਹੀ ਸੋਹਣੇ ਜੀ। ਲਓ ਜੀ, ਇਹ ਆਉਣੇ ਆ ਜੀ ਨੀਡਲ ਵਰਕ ਦੇ ਵਿੱਚ ਸੂਟ। ਲਓ, ਨੀਡਲ ਵਰਕ ਦੇ ਸੂਟ ਦੇਖੋ ਜੀ, ਬਰਬਰੀ ਤੇ ਰੈਡੀ ਹੈ ਜੀ। ਪਿਸਤਾ ਸ਼ੇਡ ਦੇ ਵਿੱਚ ਆਊਗਾ ਜੀ, ਬਹੁਤ ਪਿਆਰਾ ਕਲਰ ਇਹਦਾ ਪਿਸਤਾ ਸ਼ੇਡ। ਨੀਚੇ ਦੇਖੋ ਇਹਦਾ ਘੇਰਾ ਤੇ ਇਹਦੀਆਂ ਰਹਿਣਗੀਆਂ ਸਲੀਵਸ। ਲਓ, ਆਹ ਸਲੀਵਸ ਤੇ ਕੰਮ ਹੋਇਆ ਜੀ ਇਹਦੇ, ਇਹ ਸਲੀਵਸ ਤੇ ਕੰਮ ਹੋਇਆ ਜੀ। ਪ੍ਰਾਈਸ ਰਹਿਣੀ ਹੈ ਜੀ 800 ਰੁਪਏ ਦੀ। 800 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਜਲਦੀ ਜਲਦੀ ਤੁਹਾਨੂੰ ਕਲਰ ਚੈੱਕ ਕਰਵਾ ਦਿੰਦੇ ਹਾਂ ਜਿਹੜੇ ਜਿਹੜੇ ਸੂਟ ਸਾਡੇ ਕੋਲੇ ਬਾਕੀ ਆ, ਕਿਉਂਕਿ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ। ਲਓ, ਇੱਕ ਆਊਗਾ ਜੀ ਪੀਚ, ਗੋਲਡਨ ਪੀਚ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹ ਵੀ। ਠੀਕ ਹੈ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹੂਗਾ ਜੀ। ਦੇਖੋ ਜੀ, ਘੇਰਾ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, ਬਰਬਰੀ ਤੇ ਰੈਡੀ ਹੈ ਜੀ। ਨੀਚੇ ਘੇਰਾ ਚੈੱਕ ਕਰੋ ਜੀ ਤੇ ਇਹਦੀ ਸਲੀਵਸ ਦੇਖੋ ਜੀ, ਸਲੀਵਸ ਤੇ ਵੀ ਕੰਮ ਹੋਇਆ ਜੀ, ਇਹਦੇ ਨੀਡਲ ਵਰਕ ਹੋਇਆ ਜੀ। ਨੀਚੇ ਦੇਖੋ ਘੇਰਾ ਤੇ ਸਲੀਵਸ ਦਾ ਕੰਮ ਦੇਖੋ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1000 ਰੁਪਏ।
ਲਓ ਜੀ, ਇਹ ਵਾਲੀਆਂ ਰਹਿਣੀਆਂ ਜੀ ਸਲੀਵਸ। ਸੌਰੀ, 1000 ਰੁਪਏ ਨਹੀਂ, 800 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਨੀਡਲ ਵਰਕ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਸਿਰਫ 800 ਜੀ। ਠੀਕ ਹੈ, ਇਹਦੇ ਵਿੱਚ ਇੱਕ ਆਊਗਾ ਜੀ ਨਵੀਂ ਜਿਹੀ ਸ਼ੇਡ ਦੇ ਵਿੱਚ ਇਹ ਵਾਲਾ ਕਲਰ। ਇਹ ਵੀ ਨਵਾਂ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਨਵਾਂ ਜਿਹਾ ਇਹ। ਲਓ ਜੀ, ਚੈੱਕ ਕਰੋ ਜੀ ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਰਹਿਣਾ ਜੀ। ਲਓ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ ਤੇ ਇਹ ਨੈਕ ਬਣਿਆ ਹੋਇਆ, ਇਹ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ ਜੀ, ਕਲਰ ਵੀ ਨਵਾਂ ਜਿਹਾ ਇੰਗਲਿਸ਼ ਕਲਰ ਹੈ ਜੀ ਇਹ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ 800 ਰੁਪਏ। ਠੀਕ ਹੈ ਜੀ, 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਐਨੀ ਜੈਨੂਅਨ ਰੇਂਜ ਵਿੱਚ ਤੁਹਾਨੂੰ ਸੂਟ ਕਿਤੇ ਨਹੀਂ ਮਿਲਣੇ ਜੀ। ਦੇਖੋ, ਵਿਦ ਸਟੱਫ ਫੈਬਰਿਕ ਵੀ ਆ ਰਿਹਾ, ਵਿਦ ਵਰਕ ਵੀ ਆ ਰਿਹਾ, ਸਿਰਫ ਜੈਨੂਅਨ ਪ੍ਰਾਈਸ ਰਹਿਣੀ ਹੈ ਜੀ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਬੜਾ ਸੋਹਣਾ ਗਲਾਸ ਸਿਲਕ ਤੇ ਰੈਡੀ ਹੈ ਜੀ। ਨੈਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਇਹਦਾ ਨੈਕ, ਨੀਚੇ ਬਣਿਆ ਹੋਇਆ ਇਹਦਾ ਘੇਰਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਇਹ ਵਾਲਾ ਰਹੂਗਾ ਜੀ ਸਲੀਵਸ ਦਾ ਕੰਮ। ਠੀਕ ਹੈ ਜੀ, ਗੋਲਡਨ ਮਸਟਰਡ ਦੀ ਸ਼ੇਡ ਦੇ ਵਿੱਚ ਆਉਣਾ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਪ੍ਰਾਈਸ ਰਹਿਣੀ ਸਿਰਫ ਇਹਦੀ 800 ਰੁਪਏ। ਠੀਕ ਹੈ ਜੀ, ਇੱਕ ਆਉਣਾ ਜੀ ਇਹਦੇ ਵਿੱਚ ਵਾਈਟ ਕਲਰ। ਕਈ ਮੇਰੀਆਂ ਭੈਣਾਂ ਨੂੰ ਜ਼ਿਆਦਾ ਵਾਈਟ ਪਸੰਦ ਹੁੰਦਾ। ਵਾਈਟ ਵੀ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਜਾਣਾ, ਐਦਾਂ ਦੇ ਪ੍ਰੋਗਰਾਮ ਲਈ ਬਹੁਤ ਸੋਹਣੇ ਲੱਗਦੇ ਜੀ ਸੂਟ ਵਾਈਟ ਪਾਏ। ਲਓ ਜੀ, ਇਹ ਵੀ ਬਰਬਰੀ ਤੇ ਰੈਡੀ ਹੈ ਜੀ, ਵਾਈਟ ਵਾਲਾ ਸੂਟ ਵੀ ਬਰਬਰੀ ਤੇ ਰੈਡੀ ਹੈ। ਇਹ ਰਹਿਣਗੀਆਂ ਸਲੀਵਸ ਦਾ ਕੰਮ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਇਸ ਤੋਂ ਅੱਗੇ ਸਾਡੇ ਕੋਲ ਆਏ ਜੀ ਪਸ਼ਮੀਨੇ ਵਰਕ ਦੇ ਵਿੱਚ ਸੂਟ ਇਹ ਵਾਲੇ। ਇਹ ਵੀ ਬਹੁਤ ਸੋਹਣੇ ਸੂਟ ਰਹਿਣੇ ਆ ਜੀ ਪਸ਼ਮੀਨਾ ਵਰਕ ਦੇ ਵਿੱਚ। ਲਓ, ਚੈੱਕ ਕਰੋ ਜੀ, ਦੇਖੋ ਜੀ, ਗਰਮ ਪਸ਼ਮੀਨੇ ਦੇ ਸੂਟ ਰਹਿਣਾ, ਘੇਰਾ ਚੈੱਕ ਕਰੋ। ਤੇ ਇਹ ਵਾਲੀਆਂ ਰਹਿਣੀਆਂ ਜੀ ਸਲੀਵਸ ਇਹਦੀਆਂ। ਲਓ, ਇਹ ਸਲੀਵਸ ਰਹਿਣਗੀਆਂ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ 780 ਰੁਪਏ। 780 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੇ ਪਸ਼ਮੀਨੇ ਦੇ ਵਿੱਚ। ਲਓ ਜੀ, ਅੱਗੇ ਇਹ ਵਾਲਾ ਸੂਟ ਆਊਗਾ ਸਿੰਧੀ ਦੇ ਵਿੱਚ। ਲਓ, ਇਹਦੀ ਪ੍ਰਾਈਸ, ਇਹ ਸਿਲਕ, ਇਹ ਨਾ ਜਿਵੇਂ ਸਿਲਕ ਪਸ਼ਮੀਨਾ ਇਦਾਂ ਦਾ ਸਟੱਫ ਹੈ ਵੀ, ਸਿਲਕ ਪਸ਼ਮੀਨੇ ਦੀ ਤਰ੍ਹਾਂ ਸਟੱਫ ਹੈ ਜੀ। ਸ਼ਾਈਨ ਦੇਖੋ ਜੀ ਇਹਦੇ ਵਿੱਚ, ਵਿਦਆਊਟ ਲਾਈਨਿੰਗ ਸੂਟ ਬਣਨਾ। ਦੇਖੋ ਜੀ, ਇਹ ਆਊਗਾ ਸਿੰਧੀ ਵਰਕ ਦੇ ਵਿੱਚ, ਬਲੈਕ ਕਲਰ ਦੇ ਵਿੱਚ ਆਉਣਾ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 780 ਰੁਪਏ। 780 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ ਜੀ, ਇਹ ਹੋਇਆ ਜੀ ਸਲੀਵਸ ਤੇ ਕੰਮ। ਗਰਮ ਸਟੱਫ ਦੇ ਵਿੱਚ ਸੂਟ ਦੇ ਰਹੇ ਹੋ, ਉਹ ਵੀ ਵਰਕ ਕਰਕੇ ਤੁਹਾਨੂੰ ਪਸ਼ਮੀਨੇ ਦੇ ਉੱਪਰ, ਸਿਲਕ ਪਸ਼ਮੀਨੇ ਦੇ ਉੱਪਰ। ਲਓ ਜੀ, ਤੇ ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਨਾਂ ਦੀ 780 ਰੁਪਏ।
ਠੀਕ ਹੈ ਜੀ, 780 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਲਓ ਜੀ, ਇੱਕ ਆਊਗਾ ਜੀ ਮਾਊਸ ਸ਼ੇਡ। ਲਓ, ਇਹ ਆਊਗਾ ਜੀ ਮਾਊਸ ਸ਼ੇਡ ਤੇ ਸਿੰਧੀ ਵਰਕ ਹੋਇਆ ਜੀ। ਪੂਰੇ ਸ਼ਰਟ ਦੇ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ, ਸਿੰਧੀ ਵਰਕ। 790 ਦਾ ਪ੍ਰਾਈਸ ਹੈ ਨਾ, ਗਰਮ ਪਸ਼ਮੀਨੇ ਤੇ ਰੈਡੀ ਹੈ। ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ। 780 ਰੁਪਏ ਦੇ ਵਿੱਚ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਪਸ਼ਮੀਨੇ ਦੇ ਉੱਪਰ। ਲਓ ਜੀ, ਇਹ ਵੀ ਪਸ਼ਮੀਨੇ ਤੇ ਰਹਿਣਾ ਜੀ। ਲਓ, ਆਹ ਵਾਲਾ ਕਲਰ ਚੈੱਕ ਕਰੋ ਜੀ, ਪਸ਼ਮੀਨੇ ਤੇ ਰਹਿਣਾ ਜੀ। ਪ੍ਰਾਈਸ ਰਹਿਣੀ ਹੈ 780 ਰੁਪਏ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ, ਸੋਬਰ। ਠੀਕ ਹੈ ਜੀ, ਠੀਕ ਹੈ। ਥੋੜੇ ਜਿਹੇ ਜਿਵੇਂ ਕਈ ਭੈਣਾਂ ਮੇਰੀਆਂ ਥੋੜਾ ਲਾਈਟ ਕਲਰ ਪਸੰਦ ਕਰਦੀਆਂ, ਤਾਂ ਲਓ ਜੀ, ਇਹ ਰਹੂਗਾ ਜੀ ਬਾਟਮ ਦਾ ਕੰਮ, ਸੌਰੀ, ਸਲੀਵਸ ਦਾ ਕੰਮ। ਤੇ ਪ੍ਰਾਈਸ ਸਿਰਫ ਜੈਨੂਅਲ। ਦੇਖੀ, ਗਰਮ ਪਸ਼ਮੀਨਾ ਮਿਲ ਰਿਹਾ, ਕੋਈ ਬੁਰ ਨਹੀਂ ਆਉਣ ਵਾਲੀ। ਇਹ ਵਾਲੇ ਸਟੱਫ ਤੇ ਚੈੱਕ ਕਰੋ ਜੀ, ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਆਉਣੀ। ਕਲਰ ਚੈੱਕ ਕਰ ਲਓ, ਸਿਰਫ 780 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਸ਼ਿਪਿੰਗ ਤੁਹਾਨੂੰ ਥੋੜੀ ਜੀ ਪੈਣੀ ਹੈ 60 ਕੁ ਰੁਪਏ, ਕਿਉਂਕਿ ਜੀ ਸੂਟ ਹੈਗੇ ਆ ਜੀ ਹੈਵੀ। ਬਾਕੀ ਇਹਨਾਂ ਦੀ ਪੈਕਿੰਗ ਵੀ ਹੁੰਦੀ ਹੈ। ਦੇਖੋ, ਤੁਹਾਨੂੰ ਅਸੀਂ ਸੂਟ ਭੇਜਦੇ ਆ, ਪੈਕਿੰਗ ਹੋ ਕੇ ਵੀ ਆਉਂਦੇ ਆ, ਠੀਕ ਹੈ, ਉਹਦੇ ਉੱਪਰ ਵੀ ਖਰਚਾ ਹੁੰਦਾ, ਕਿਉਂਕਿ ਗਰਮ ਸੂਟ ਹੈ ਜੀ, ਤੁਹਾਨੂੰ ਕਿਲੋ weight ਦੇ ਵਿੱਚ ਆ ਜਾਣੇ ਆ। ਗਰਮ ਥੋੜਾ ਹੈਵੀ ਸਟੱਫ ਹੁੰਦਾ। ਇਹ ਵੀ ਮਾਊਸ ਸ਼ੇਡ ਦੇ ਵਿੱਚ ਆਉਣਾ ਜੀ। ਕਲਰ ਚੈੱਕ ਕਰੋ, 780 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟਾਂ ਦੀ। ਲਓ, ਇਹ ਆਊਗਾ ਜੀ ਸਲੀਵਸ ਦੇ ਉੱਪਰ ਕੰਮ, ਗਰਮ ਸਟੱਫ ਰਹੂਗਾ ਜੀ ਇਹ। 780 ਦੇ ਵਿੱਚ ਰਹਿਣੇ ਆ ਜੀ ਸੂਟ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਗਰਮ ਪਸ਼ਮੀਨੇ ਤੇ ਰੈਡੀ ਆ ਜੀ। ਲਓ, ਚੈੱਕ ਕਰੋ ਜੀ, ਗਰਮ ਪਸ਼ਮੀਨੇ ਤੇ ਰੈਡੀ ਆ, 780 ਰੁਪਏ ਦੀ ਪ੍ਰਾਈਸ ਰਹਿਣੀ ਆ ਜੀ। ਲਓ, ਚੈੱਕ ਕਰੋ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ, ਗਰਮ ਪਸ਼ਮੀਨੇ ਤੇ ਰਹੂਗਾ ਸੂਟ ਇਹ, 780 ਰੁਪਏ ਦੀ ਪ੍ਰਾਈਸ ਹੈ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਇਹ ਆਊਗਾ ਜੀ ਗਾਜਰੀ ਸ਼ੇਡ ਦੇ ਵਿੱਚ। ਇਹ ਖਾਦੀ ਕਾਟਨ ਤੇ ਰੈਡੀ ਆ ਜੀ। ਇਹ ਖਾਦੀ ਕਾਟਨ ਐਦਾਂ ਦੀ ਨਹੀਂ ਹੈਗੀ ਵੀ ਗਰਮੀ 'ਚ ਹੀ ਪੈਣੀ ਆ, ਕੋਈ ਥੋੜੀ ਜਿਹੀ ਗਾਫ ਸਟੱਫ ਦੇ ਵਿੱਚ ਹੈ, ਜਿਹੜੀਆਂ ਮੇਰੇ ਭੈਣਾਂ ਜ਼ਿਆਦਾ ਗਰਮ ਕੱਪੜੇ ਨਹੀਂ ਪਾ ਸਕਦੀਆਂ। ਠੀਕ ਹੈ ਜੀ, ਗਰਮ ਸਟੱਫ ਦੇ ਵਿੱਚ ਹੈ, ਥੋੜੀ ਜਿਹੀ ਗਾਫ ਸਟੱਫ ਹੈ ਪੂਰਾ, ਤੇ ਇਹਦੀ ਪ੍ਰਾਈਸ ਵੀ 780 ਰਹਿਣੀ ਹੈ ਜੀ। ਦੇਖੋ, ਇਹ ਵਾਲੀਆਂ ਰਹਿਣਗੀਆਂ ਜੀ ਸਲੀਵਸ ਇਹਦੀਆਂ, ਤੇ ਇਹ ਵਾਲਾ ਰਹੂਗਾ ਜੀ ਘੇਰੇ ਦਾ ਵਰਕ। ਠੀਕ ਹੈ ਜੀ, 780 ਰੁਪਏ ਦੀ ਵੀ ਪ੍ਰਾਈਸ ਰਹਿਣ ਵਾਲੀ ਹੈ ਜੀ। ਸਟੱਫ ਬਹੁਤ ਸੋਹਣਾ ਰਹਿਣਾ ਜੀ, ਸਾਰਾ ਸਟੱਫ ਬਹੁਤ ਫਾਈਨ ਰਹੂਗਾ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵੀ ਗਰਮ ਪਸ਼ਮੀਨੇ ਤੇ ਰੈਡੀ ਹੈ ਜੀ। ਲਓ ਜੀ, ਗਰਮ ਪਸ਼ਮੀਨੇ ਤੇ ਮਿਲੂਗਾ ਤੁਹਾਨੂੰ ਸਿੰਧੀ ਵਰਕ ਸੋਬਰ ਕਲਰਾਂ ਦੇ ਵਿੱਚ। ਲਓ ਜੀ, ਬਹੁਤ ਸੋਹਣਾ ਕਲਰ ਹੈ ਜੀ ਇਹ, ਦੇਖੋ, ਚੈੱਕ ਕਰੋ ਜੀ। ਲਓ ਜੀ, ਠੀਕ ਹੈ ਜੀ, ਇਹ ਘੇਰੇ ਦਾ ਵਰਕ ਹੈ, 780 ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ, ਇਹਦੀਆਂ ਸਲੀਵਸ ਚੈੱਕ ਕਰਵਾ ਦਿੰਦੀ ਹਾਂ, ਉੱਪਰ ਤੱਕ ਵਰਕ ਜਾਣਾ ਜੀ। ਇਹ ਸਲੀਵਸ ਰਹੂਗੀਆਂ ਜੀ, ਵਰਕ ਉੱਪਰ ਸ਼ਰਟ ਤੱਕ ਜਾਊਗਾ ਜੀ, ਪੂਰੀ ਫਰੰਟ ਤੇ ਵਰਕ ਮਿਲਣਾ ਤੁਹਾਨੂੰ ਸਿੰਧੀ ਇਹ। ਤੇ ਪ੍ਰਾਈਸ ਸਿਰਫ ਦੇ ਰਹੇ ਤੁਹਾਨੂੰ 780 ਦੇ ਵਿੱਚ ਸੂਟ ਜੀ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ।
ਇਹ ਵਾਲਾ ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਬਹੁਤ ਸੋਹਣਾ ਸੂਟ ਰਹਿਣ ਵਾਲਾ। ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਸਲੀਵਸ ਰਹਿਣਗੀਆਂ ਜੀ ਇਹਦੀਆਂ। 780 ਰੁਪਏ ਦੀ ਪ੍ਰਾਈਸ ਰਹਿਣੀ ਹੈ ਵਾਲੇ ਸੂਟਾਂ ਦੀ। ਸਿਰਫ 780 ਵਿੱਚ ਸੂਟ ਲੈ ਸਕਦੇ ਹੋ। ਲਓ, ਇੱਕ ਇਹ ਵਾਲਾ ਸੂਟ ਆਊਗਾ ਜੀ ਪਸ਼ਮੀਨੇ ਤੇ। ਲਓ, ਸੈਲਫ ਪਸ਼ਮੀਨਾ ਰਹੂਗਾ ਜੀ ਇਹ। ਪ੍ਰਾਈਸ ਰਹਿਣੀ ਹੈ 780 ਰੁਪਏ। ਲਓ, ਇਹਦੀਆਂ ਵੀ ਸਲੀਵਸ ਦਿਖਾ ਦਾਂ। ਇਹ ਸਲੀਵਸ ਤੇ ਕੰਮ ਆਊਗਾ ਜੀ, ਸੈਲਫ ਪਸ਼ਮੀਨੇ ਤੇ ਰਹਿਣਾ। 780 ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ, ਇੱਕ ਇਹ ਵਾਲਾ ਚੈੱਕ ਕਰੋ ਜੀ। ਇਹਦੀ ਪ੍ਰਾਈਸ ਵੀ ਮਾਊਸ ਸ਼ੇਡ ਦੇ ਵਿੱਚ ਆਣਾ ਜੀ। ਬਹੁਤ ਸੋਹਣਾ ਕਲਰ ਹੈ, ਮਾਊਸ ਸ਼ੇਡ ਦੇ ਵਿੱਚ ਆਉਣਾ। 780 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਬਹੁਤ ਸੋਹਣਾ ਕੰਮ ਹੋਇਆ ਜੀ, ਸਾਰੇ ਵਰਕ ਬਹੁਤ ਪਿਆਰਾ ਜੀ। ਕਾਫੀ ਡਿਮਾਂਡ ਸੀ ਇਹਨਾਂ ਵਰਕ ਦੀ, ਦੁਬਾਰਾ ਰੀਸਟਾਕ ਕੀਤੀ ਹੈ ਜੀ ਇਹ ਸੂਟ ਅਸੀਂ। ਪਹਿਲਾਂ ਵੀ ਪਾਏ ਸੀ ਤੇ ਕਾਫੀ ਮੈਸੇਜ ਸੀਗੇ ਇਹਨਾਂ ਸੂਟਾਂ ਦੇ, ਤੇ ਰੀਸਟਾਕ ਕਰਤੇ ਆ ਦੁਬਾਰਾ, ਤੇ ਸਿਰਫ 780 ਦੇ ਵਿੱਚ ਰਹਿਣੇ ਆ ਜੀ ਇਹ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 900 ਰੁਪਏ। ਬਹੁਤ ਸੋਹਣਾ ਕੰਮ ਹੋਇਆ ਜੀ ਸੂਟ ਦਾ। Party wear stuff, party wear suit ready ਹੋਣਾ ਤੁਹਾਡਾ ਇਹ ਵਾਲਾ ਸੂਟ ਬਣ ਕੇ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਇਹ। ਲਓ, ਸਿਰਫ 900 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ। ਪਾਰਟੀ ਵੇਅਰ ਸਟੱਫ ਦੇ ਵਿੱਚ ਰੈਡੀ ਹੈ। ਘੇਰਾ ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਇਹਦਾ ਘੇਰਾ। ਬਹੁਤ ਸੋਹਣੀ ਲੁੱਕ ਦੇ ਵਿੱਚ ਬਣਨਾ ਇਹ ਸੂਟ। ਪਿੱਕ ਤੁਹਾਨੂੰ ਦਿਖਾ ਦਿੰਨੀ ਹੈ ਸੂਟ ਦੀ ਕਿੱਦਾਂ ਆਣੀ ਹੈ, ਕਿੱਦਾਂ ਬਣ ਕੇ ਰੈਡੀ ਹੋਊਗਾ ਜੀ ਇਹ ਵਾਲਾ ਸੂਟ। ਪ੍ਰਾਈਸ ਰਹਿਣੀ ਹੈ ਜੀ ਸਿਰਫ ਇਹਦੀ 900 ਰੁਪਏ। 900 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਆਊਗਾ ਜੀ ਇਹ ਵਾਲਾ। ਲਓ ਜੀ, ਇੱਕ ਕਲਰ ਆਊਗਾ ਜੀ ਇਹ ਵਾਲਾ। ਬਹੁਤ ਸੋਹਣਾ ਸੂਟ ਰਹੂਗਾ ਜੀ ਇਹ, ਚੈੱਕ ਕਰੋ ਜੀ। ਠੀਕ ਹੈ ਜੀ, ਇਹਦੀਆਂ ਸਲੀਵਸ ਤੇ ਕੰਮ ਵੀ ਹੋਇਆ। ਲਓ, ਇਹ ਸਲੀਵਸ ਤੇ ਕੰਮ ਮਿਲੂਗਾ ਤੁਹਾਨੂੰ। ਤੇ ਕ੍ਰਸ਼ ਇਹ ਹੈਗਾ ਜੀ, ਡਾਇਮੰਡ ਕ੍ਰਸ਼ ਦੇ ਉੱਤੇ ਰੈਡੀ ਹੈ ਜੀ ਸੂਟ। ਪ੍ਰਾਈਸ ਰਹਿਣੀ ਹੈ ਜੀ 900 ਰੁਪਏ। 900 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਲੁੱਕ ਤੁਹਾਨੂੰ ਦਿਖਾ ਦਿੰਦੀ ਹਾਂ ਫੋਨ ਦੇ ਵਿੱਚ ਕਿੱਦਾਂ ਆਣੀ ਹੈ ਜੀ। ਬਹੁਤ ਸੋਹਣੀ ਲੁੱਕ ਬਣਨੀ ਸੂਟ ਜਦੋਂ ਰੈਡੀ ਹੋ ਕੇ ਬਣਨਾ, ਬਹੁਤ ਸੋਹਣਾ ਸੂਟ ਲੱਗਣਾ ਜੀ। ਠੀਕ ਹੈ ਜੀ, ਕਰੋ ਜੀ, ਫੋਨ ਦੇ ਉੱਪਰ ਪਿੱਕ ਦੇਖ ਸਕਦੇ ਹੋ। ਐਦਾਂ ਸੂਟ ਬਣ ਕੇ ਰੈਡੀ ਹੋਣਾ। ਉੱਪਰ ਨੈਕ ਦੇ ਤੁਸੀਂ ਡਿਜ਼ਾਈਨ ਕਰ ਸਕਦੇ ਹੋ, ਸਾਈਡਾਂ ਦੇ ਚਾਕਾਂ ਤੇ ਐਦਾਂ ਵਰਕ ਆਉਣਾ ਜੀ। ਠੀਕ ਹੈ ਜੀ, ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ, ਬਹੁਤ ਪਿਆਰੀ ਲੁੱਕ ਆਉਣੀ ਹੈ ਐਦਾਂ ਪਿੱਕ ਦੇ ਵਿੱਚ ਦੇਖੋ ਜੀ। ਪ੍ਰਾਈਸ ਰਹਿਣੀ ਹੈ ਸਿਰਫ 550। ਇਹਨਾਂ ਸੂਟਾਂ ਦੀ ਪ੍ਰਾਈਸ 550 ਰਹਿਣ ਵਾਲੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਸੀਗਾ, ਇੱਕ ਇਹ ਵਾਲਾ ਸੂਟ ਚੈੱਕ ਕਰੋ। ਪਾਊਡਰ ਬਲੂ ਕਲਰ ਆਊਗਾ ਜੀ। ਸਲੀਵਸ ਤੁਹਾਨੂੰ ਸਭ ਦੀਆਂ ਮਿਲਣਗੀਆਂ, ਕਈ ਵਾਰ ਅਸੀਂ ਨਹੀਂ ਦਿਖਾਉਂਦੇ ਸਲੀਵਸ, ਪਰ ਸਲੀਵਸ ਤੇ ਸਭ ਦਾ ਕੰਮ ਮਿਲੂਗਾ ਜੀ। ਇਹ ਸਲੀਵਸ ਰਹਿਣਗੀਆਂ। ਇਹਦੀ ਪ੍ਰਾਈਸ ਰਹਿਣੀ ਹੈ 550 ਰੁਪਏ। ਠੀਕ ਹੈ ਜੀ, 550 ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ ਸਿੰਧੀ ਵਰਕ ਦਾ। ਲਓ, ਇੱਕ ਕਲਰ ਆਉਣਾ ਜੀ ਇਹ ਵਾਲਾ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। 550 ਦੀ ਪ੍ਰਾਈਸ ਰਹਿਣੀ ਹੈ ਸਿੰਧੀ ਵਰਕ ਦੀ।
ਲਓ ਜੀ, ਇੱਕ ਆਊਗਾ ਜੀ ਇਹਦੇ ਵਿੱਚ ਆਫ ਵਾਈਟ ਕਲਰ। ਲਓ, ਇਹ ਆਫ ਵਾਈਟ ਦੇ ਵਿੱਚ ਆਣਾ, 550 ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਆਊਗਾ ਜੀ, ਪੀਚ ਕਲਰ। ਲਓ ਜੀ, ਇਹ ਪੀਚ ਕਲਰ ਆਊਗਾ ਜੀ। ਪ੍ਰਾਈਸ ਇਹਦੀ ਵੀ 550 ਰਹਿਣੀ ਹੈ ਜੀ, 550 ਦੀ ਪ੍ਰਾਈਸ ਰਹਿਣੀ ਹੈ ਪੀਚ ਕਲਰ ਦੀ। ਸਲੀਵਸ ਤੇ ਤੁਹਾਨੂੰ ਸਾਰਿਆਂ ਤੇ ਕੰਮ ਮਿਲਣਾ, ਸਲੀਵ ਸਭ ਦੀਆਂ ਵਰਕ ਹੋਇਆ ਹੋਊਗਾ ਜੀ ਸਲੀਵ ਦੇ ਉੱਪਰ। ਠੀਕ ਹੈ ਜੀ, ਕਈ ਵਾਰੀ ਅਸੀਂ ਨਹੀਂ ਦਿਖਾਉਂਦੇ ਸਲੀਵਸ, ਕੰਮ ਸਭ ਦਾ ਹੋਊਗਾ ਜੀ। ਇਹਦੀਆਂ ਵੀ ਸਲੀਵਸ ਦੇ ਉੱਪਰ ਵਰਕ ਹੋਇਆ ਜੀ। ਪ੍ਰਾਈਸ ਰਹਿਣੀ ਹੈ ਜੀ 550। ਠੀਕ ਹੈ ਜੀ, ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਅਗਲੀ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।